ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਆ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਪੰਜਾਬ ਪੁਲਿਸ ਨੇ ਆਪਣੀ ਭਾਰੀ ਫੋਰਸ ਦੇ ਨਾਲ ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ 10 ਮੋਟਰਸਾਈਕਲ ਸਮੇਤ ਜਿਹੜੇ ਆ ਪੰਜ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਦੇ ਕਿ ਇਹ ਮਾਮਲਾ ਨਾਭਾ ਦਾ ਸਾਹਮਣੇ ਆਇਆ। ਨਾਭਾ ਦੇ ਵਿੱਚ ਲਗਾਤਾਰ ਜਿਹੜੀ ਹੈ ਨਸ਼ੇ ਦੀ ਤਸਕਰੀ ਦਾ ਮਾਮਲਾ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ ਅੱਜ ਨਾਭਾ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕਰਦਿਆਂ ਹੋਇਆ 10 ਮੋਟਰਸਾਈਕਲ ਸਮੇਤ ਜਿਹੜੇ ਆ ਪੰਜ ਸ਼ੱਕੀ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਾਂ ਨਾਭਾ ਸ਼ਹਿਰ ਦਾ ਲੋਹਟਾ ਗੇਟ ਦਾ ਦੇਹਾ ਬਸਤੀ ਦੇ ਉਹ ਘਰ ਹਨ ਜਿੱਥੇ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ, ਕਿਉਂਕਿ ਇਹ ਘਰ ਇੰਨੇ ਕੁ ਬਦਨਾਮ ਹਨ ਕਿ ਪੁਲਿਸ ਵੱਲੋਂ ਇਹਨਾਂ ਖਿਲਾਫ ਐਨਡੀਪੀਐਸ ਐਕਟ ਦੇ ਮਾਮਲੇ ਦੀ ਦਰਜ ਕੀਤੇ ਗਏ ਨੇ, ਪਰ ਫਿਰ ਵੀ ਨਸ਼ਾ ਤਸਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਸ ਕਰਕੇ ਪੁਲਿਸ ਦੇ ਵੱਲੋਂ ਮਜਬੂਰਨ ਕਾਸ਼ ਆਪਰੇਸ਼ਨ ਦੇ ਤਹਿਤ ਦਰਜਨਾਂ ਘਰਾਂ ਦੀ ਜਿਹੜੀ ਆ ਅਚਨਚੇਤ ਚੈਕਿੰਗ ਕੀਤੀ ਗਈ, ਜਿਸ ਦੇ ਦੌਰਾਨ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਦੱਸਦੇ ਕਿ 10 ਮੋਟਰਸਾਈਕਲ ਸਮੇਤ ਪੰਜ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਤਾਂ ਇਸ ਕਾਸੋ ਆਪਰੇਸ਼ਨ ਦੇ ਵਿੱਚ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਚੀਮਾ ਅਤੇ ਨਾਭਾ ਸਦਰ ਥਾਣਾ ਦੇ ਐਸਐਚਓ ਗੁਰਪ੍ਰੀਤ ਸਮਰਾਓ ਤੋਂ ਇਲਾਵਾ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਸ਼ਾਮਿਲ ਨੇ। ਤਾਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਨਾਭਾ ਪੁਲਿਸ ਦੇ ਵੱਲੋਂ ਘਰਾਂ ਦੇ ਵਿੱਚ ਜਾ ਕੇ ਕਾਸੋ ਆਪਰੇਸ਼ਨ ਚਲਾਇਆ ਗਿਆ, ਕਿਉਂਕਿ ਇਹ ਘਰ ਉਹ ਨੇ ਜਿਨ੍ਹਾਂ ਨੂੰ ਜਿਹੜੀ ਆ ਪੁਲਿਸ ਦੇ ਰਿਕਾਰਡ ਦੇ ਵਿੱਚ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਆਧਾਰ ਤੇ ਪਹਿਲਾਂ ਵੀ ਨਾਭਾ ਪੁਲਿਸ ਦੇ ਵੱਲੋਂ ਵਾਰਨਿੰਗ ਦਿੱਤੀ ਗਈ ਸੀ ਕਿ ਜਿਹੜਾ ਨਸ਼ਾ ਵੇਚੇਗਾ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਪਰ ਇਸ ਦੇ ਬਾਵਜੂਦ ਵੀ ਇਹ ਲੋਕ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਆਪਣੀ ਹਰਕਤਾਂ ਤੋਂ ਜਿਹੜੀ ਆ ਬਾਜ਼ ਨਹੀਂ ਹੋ ਰਹੇ। ਲਗਾਤਾਰ ਇਹਨਾਂ ਦੇ ਵੱਲੋਂ ਜਿਹੜੀ ਨਸ਼ਾ ਦੀ ਤਸਕਰੀ ਕੀਤੀ ਜਾ ਰਹੀ ਹੈ ਔਰ ਮਜਬੂਰਨ ਜਿਹੜੀ ਆ ਨਾਭਾ ਪੁਲਿਸ ਦੇ ਵੱਲੋਂ ਦਰਜਨਾਂ ਘਰਾਂ ਦੇ ਜਿਹੜੀ ਚੈਕਿੰਗ ਕੀਤੀ ਹੈ, ਘਰਾਂ ਦੇ ਵਿੱਚ ਜਾ ਕੇ ਜਿਹੜੀ ਆ ਹਰ ਇੱਕ ਚੀਜ਼ ਦੀ ਜਿਹੜੀ ਆ ਤਸੱਲੀ ਕੀਤੀ ਗਈ ਹੈ। ਬੈੱਡ ਫੋਲੇ ਗਏ ਨੇ ਔਰ ਅਲਮਾਰੀਆਂ ਵੀ ਫੋਲੀ ਗਈ ਹੈ, ਜਿਸ ਦੇ ਤਹਿਤ 10 ਮੋਟਰਸਾਈਕਲ ਸਮੇਤ ਪੰਜ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਔਰ ਖਾਸ ਕਰਕੇ ਇੱਕ ਵਾਰਨਿੰਗ ਵੀ ਦਿੱਤੀ ਗਈ ਹੈ। ਤੁਹਾਨੂੰ ਪਹਿਲਾਂ ਵਾਰਨਿੰਗ ਵੀ ਸੁਣਾਵਾਂਗੇ ਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਕੀ ਵਾਰਨਿੰਗ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਸੁਣਾਉਂਦੇ ਹਾਂ ਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿੰਨਾ ਲੋਕਾਂ ਨੂੰ ਜਿਹੜਾ ਇਹਨਾਂ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹੈਲੋ, ਨੋਟ ਕਰੋ, ਅਸੀਂ ਜਿਹੜੇ ਅੱਜ ਪੁਲਿਸ, ਨਾਭਾ ਪੁਲਿਸ ਜਿਹੜੀ ਆਈ ਹੈ ਇੱਥੇ ਚੈਕਿੰਗ ਕਰਨ ਵਾਸਤੇ, ਤੇ ਚੇਤਾਵਨੀ ਦਿੰਦੇ ਆ ਇੱਥੇ ਸਾਰੇ ਜਿਹੜੇ ਜਿਹੜੇ ਲਾਹੌਰਾ ਗੇਟ ਜਿਹੜੇ ਹੈਗੇ ਨੇ, ਜਿਹੜੇ ਵੀ ਨਸ਼ੇ ਦੇ ਕੰਮ ਕਰਦੇ ਨੇ, ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੀ ਰੂਟੀਨ ਦੇ ਵਿੱਚ ਚੈਕਿੰਗ ਕੀਤੀ ਜਾਊਗੀ। ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦੇਣ ਆਏ ਆ ਵੀ ਜੇ ਨਸ਼ਾ ਵੇਚਦੇ ਹੋ ਜਾਂ ਇਹ ਕਰਦੇ ਹੋ ਤਾਂ ਨਹੀਂ, ਇਹ ਬਿਲਕੁਲ ਬੰਦ ਕਰ ਦਿਓ, ਨਹੀਂ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਜਿਹੜਾ ਵੀ ਇਹਨਾਂ ਨੂੰ ਕੋਈ ਪਨਾਹ ਦਿੰਦਾ ਜਾਂ ਇਹਨਾਂ ਦੀ ਮਦਦ ਕਰਦਾ, ਉਹਦੇ ਖਿਲਾਫ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਜਿਹੜੀ ਚੈਕਿੰਗ ਹੈ, ਇਹ ਨਾ ਸੋਚੋ ਵੀ ਜਿਹੜੀ ਚੈਕਿੰਗ ਹੈ ਅੱਜ ਹੋਣੀ ਹੈ, ਇਹ ਰੂਟੀਨ ਚੈਕਿੰਗ ਹੋਇਆ ਕਰੂਗੀ ਔਰ ਅਸਲ 'ਚ ਇਹ ਚੈਕਿੰਗ ਹੋਇਆ ਕਰੂਗੀ ਔਰ ਸਖਤ ਤੋਂ ਸਖਤ ਕਾਰਵਾਈ ਹੋਊਗੀ। ਇਹਨਾਂ ਨੂੰ ਫਿਰ ਚੇਤਾਵਨੀ ਦਿੰਦੇ ਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਪੀਣ ਵਾਲੇ ਨੇ, ਉਹ ਕਿਰਪਾ ਕਰਕੇ ਜਾਂ ਤਾਂ ਡਰੱਗ ਐਡਿਕਸ਼ਨ ਸੈਂਟਰਾਂ ਦੇ ਵਿੱਚ ਸਾਡੇ ਕੋਲ ਆਓ, ਅਸੀਂ ਇਹਨਾਂ ਦੀ ਮਦਦ ਕਰੀਏ, ਇਹਨਾਂ ਨੂੰ ਜਮ੍ਹਾਂ ਕਰਵਾਈਏ ਅਸੀਂ। ਜੇ ਨਹੀਂ ਹੈਗਾ ਇਹ ਕੋਈ ਦਵਾਈ ਦਵਾਈ ਇਹਨਾਂ ਨੂੰ, ਸੋ ਜੇ ਜਿਹੜੇ ਬੰਦੇ ਨਹੀਂ ਵੀ ਹਟਦੇ, ਫਿਰ ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਵੇ।